ਤਸਵੀਰਾਂ ਅਸੀਂ ਲਾਈਵ ਸਾਂਝੀਆਂ ਕਰ ਦਈਏ ਔਰ ਗੱਲਬਾਤ ਜ਼ਰੂਰ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਇਹਦੇ ਨਾਲ ਕਰ ਲੋਗੇ ਤੁਸੀਂ?
ਯਾਰ ਲੜੋ ਨਾ।
ਫਿਰ
ਅੱਜ ਜਿਹੜੀ, ਆਓ ਜੀ ਅਸਰ ਜੀ, ਅੱਜ ਦੀ ਜਿਹੜੀ
ਚੁੱਪ ਕਰੇਗਾ?
ਉਹ ਯਾਰ ਮੇਰੀ ਆਵਾਜ਼ ਬਹੁਤ ਉੱਚੀ ਹੈ, ਤੁਸੀਂ ਪਿੱਛੇ ਰੱਖੋ ਇੱਧਰ। ਅੱਜ ਜਿਹੜੀ ਮੀਟਿੰਗ ਸੀ ਨਾ, ਰੂਟੀਨ ਦੇ ਸਾਰੇ ਕੰਮ ਸੀ ਏਜੰਡੇ ਦੇ ਮੁਤਾਬਕ। ਸਾਰੀ ਮੀਟਿੰਗ ਤੋਂ ਉਪਰੰਤ ਗਿਆਨੀ ਹਰਪ੍ਰੀਤ ਸਿੰਘ ਵਾਲਾ ਮਸਲਾ ਸੀ ਜਿਹੜਾ ਪੜਤਾਲ ਕਰਨ ਲਈ ਤਿੰਨ ਮੈਂਬਰੀ ਕਮੇਟੀ ਬਣਾਈ ਸੀ, ਉਹਨਾਂ ਨੇ ਉਹ ਏਜੰਡਾ ਲਿਆਂਦਾ, ਜਿਹਦਾ ਅਸੀਂ ਤਿੰਨ ਮੈਂਬਰ ਆ, ਸਰਦਾਰ ਅਮਰੀਕ ਸਿੰਘ ਵਿਸ਼ੋਹਾ, ਮੈਂ ਜਸਵੰਤ ਸਿੰਘ ਪੜੈਣ ਤੇ ਪਰਮਜੀਤ ਸਿੰਘ ਰਾਏਪੁਰ ਨੇ ਉਹਦੀ ਮਤੇ ਦੀ ਵਿਰੋਧਤਾ ਕੀਤੀ ਹੈ,
ਲਿਖ ਕੇ ਵੀ ਦਿੱਤਾ।
ਲਿਖ ਕੇ ਵੀ ਦਿੱਤਾ। ਸਾਨੂੰ ਇਹ ਮਹਿਸੂਸ ਹੋਇਆ ਇਹ ਮਸਲਾ ਇਹ ਉਹਨਾਂ ਦੀ ਜਿਹੜੀ ਬਰਖਾਸਤੀ ਆ ਰਾਜਨੀਤਿਕ ਐਂਗਲ ਤੋਂ ਕੀਤੀ ਗਈ ਆ। ਪੜਤਾਲ ਕਮੇਟੀ ਦੀ ਰਿਪੋਰਟ ਸਾਨੂੰ ਦਿੱਤੀ ਨਹੀਂ, ਪੜ੍ਹ ਕੇ ਜ਼ਰੂਰ ਸੁਣਾਈ ਗਈ ਹੈ। ਉਸ ਰਿਪੋਰਟੀ ਦੇ ਵਿੱਚ ਬਹੁਤ ਜ਼ਿਆਦਾ ਦੋਸ਼ ਲਾਏ ਗਏ ਆ। ਮੈਂ ਇਸ ਗੱਲ ਦੀ ਨਹੀਂ, ਕਿਉਂਕਿ ਮੈਂ ਨਾ ਹਰਪ੍ਰੀਤ ਸਿੰਘ ਨੂੰ ਕੋਈ ਮਿਲਿਆ ਗਿਆਨੀ ਜੀ ਨੂੰ, ਨਾ ਵਾਲਾ ਮੈਂ ਉਹਨਾਂ ਬਾਰੇ ਜਾਣਦਾ। ਹੋ ਸਕਦਾ ਬਹੁਤੀਆਂ ਗੱਲਾਂ ਉਹਨਾਂ ਨੇ ਜਿਹੜੇ ਦੋਸ਼ ਲਾਏ ਆ ਕੋਈ ਸਹੀ ਵੀ ਹੋਵੇ, ਕੋਈ ਗਲਤ ਵੀ ਹੋਵੇ, ਪਰ ਸਿਧਾਂਤਕ ਗੱਲ ਇਹ ਆ ਵੀ ਜੇ ਗਿਆਨੀ ਹਰਪ੍ਰੀਤ ਸਿੰਘ ਬੀਤੇ ਸਮੇਂ 'ਚ ਇੰਨੇ ਮਾੜੇ ਸੀ, ਜਿੰਨਾ ਚਿਰ ਤੁਹਾਡੇ ਹੱਕ 'ਚ ਬੋਲਦੇ ਰਹੇ ਆ ਤੁਸੀਂ ਉਹਨੂੰ ਸਲਾਉਂਦੇ ਰਹੇ ਹੋ, ਅੱਜ ਤੁਹਾਡੀ ਰਾਜਨੀਤਿਕ ਗੱਲਾਂ ਦੀ ਪੂਰਤੀ ਨਹੀਂ ਕਰਦੇ, ਅੱਜ ਤੁਸੀਂ ਉਹਨਾਂ ਨੂੰ ਲਾਹ ਕੇ ਪਰੇ ਮਾਰਿਆ। ਸਵਾਲ ਸਿਧਾਂਤ ਦਾ ਗਿਆਨੀ ਹਰਪ੍ਰੀਤ ਸਿੰਘ ਦਾ ਨਹੀਂ, ਗੱਲ ਤਾਂ ਇਹ ਆ ਜਿਸ ਰਾਹ ਉਹ ਜਥੇਦਾਰ ਰਣਜੀਤ ਸਿੰਘ, ਜਿਸ ਰਾਹ ਤੇ ਪੁਰਾਣੇ ਜਥੇਦਾਰ ਇਹ ਆਪਣੇ ਰਾਜਨੀਤਿਕ ਤੌਰ ਤੇ ਵਰਤ ਕੇ ਸਿੱਟਦੇ ਰਹੇ ਆ, ਅੱਜ ਉਸ ਰਾਜਨੀਤਿਕ ਵਿਅਕਤੀ ਨੇ ਐਗਜ਼ੈਕਟਿਵ ਦੇ ਮੈਂਬਰਾਂ ਰਾਹੀਂ ਉਹ ਆਪਦਾ ਅੰਜਾਮ ਨੂੰ ਪੂਰਾ ਕਰਦਾ।
ਕਿਹਨਾਂ ਕਿਹਨਾਂ ਨੇ ਵਿਰੋਧ ਕੀਤਾ, ਨਾਮ ਦੱਸ ਦਿਓ ਜੀ।
ਅਮਰੀਕ ਸਿੰਘ ਵਿਸ਼ੋਹਾ ਜੀ ਅਜਨਾਲੇ ਤੋਂ ਮੈਂਬਰ ਆ, ਪਰਮਜੀਤ ਸਿੰਘ ਰਾਏਪੁਰ ਜਲੰਧਰ ਤੋਂ ਮੈਂਬਰ ਆ, ਮੈਂ ਸਿੱਧਵਾਂ ਬੇਟ ਤੋਂ ਜਸਵੰਤ ਸਿੰਘ ਪੜੈਣ ਮੈਂਬਰ।
ਪ੍ਰਧਾਨ ਸਾਹਿਬ, ਜਥੇਦਾਰ ਗਿਆਨੀ ਰਘਬੀਰ ਸਿੰਘ ਨੋਟਿਸ ਲੈਣਾ ਚਾਹੀਦਾ?
ਬਿਲਕੁਲ ਲੈਣਾ ਚਾਹੀਦਾ। ਦੇਖੋ, ਮੈਂ ਇੱਕ ਗੱਲ ਕਹਿ ਸਕਦਾ ਬਿਲਕੁਲ ਸੱਚੋ ਸੱਚ, ਮੈਂ ਸਵਾਲ ਕੀਤਾ ਪ੍ਰਧਾਨ ਜੀ ਨੂੰ ਬਈ ਤੁਸੀਂ ਜਿਹੜੀ ਪੜਤਾਲ ਕੀਤੀ ਆ, ਸਿੰਘ ਸਾਹਿਬ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਕਹਿੰਦੇ ਤੁਹਾਡਾ ਅਧਿਕਾਰ ਖੇਤਰ ਨਹੀਂ ਹੈਗਾ, ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਜੋ ਕਹਿਤਾ ਗਿਆਨੀ ਹਰਪ੍ਰੀਤ ਸਿੰਘ ਨੇ ਉਹ ਸਹੀ ਆ, ਪਰ ਤੁਹਾਡੀ ਰਿਪੋਰਟ ਕੁਝ ਹੋਰ ਕਹਿੰਦੀ ਆ। ਤੇ ਇਹਦਾ ਮਤਲਬ ਕਹਿੰਦੇ ਜੀ ਅਸੀਂ ਸੁਪਰੀਮ ਆ, ਗਿਆਨੀ ਹਰਪ੍ਰੀਤ ਸਿੰਘ ਅਕਾਲ ਤਖਤ ਦਾ ਜਥੇਦਾਰ ਕੋਲੇ ਅਧਿਕਾਰ ਨਹੀਂ। ਮੈਂ ਕਿਹਾ ਤੁਸੀਂ ਆ ਸਟੇਟਮੈਂਟ ਦੇ ਦਿਓ, ਜਿਸ ਦਿਨ ਗਿਆਨੀ ਰਘਵੀਰ ਸਿੰਘ ਨੇ ਕਿਹਾ ਸੀ ਵੀ ਸ਼੍ਰੋਮਣੀ ਕਮੇਟੀ ਕੋਲੇ ਕੋਈ ਅਧਿਕਾਰ ਨਹੀਂ, ਉਦੋਂ ਇਹ ਚੁੱਪ ਹੋ ਗਏ। ਇਸ ਲਈ ਇਹ ਜਿਹੜਾ ਦੂਹਰਾ ਕਿਰਦਾਰ ਆ ਨਾ, ਮੀਟਿੰਗ ਦੇ ਅੰਦਰ ਇਹ ਮਹਿਸੂਸ ਕਰਾਉਣਾ ਵੀ ਅਕਾਲ ਤਖਤ ਦੇ ਜਥੇਦਾਰ ਦਾ ਅਧਿਕਾਰ ਨਹੀਂ ਤੇ ਬਾਹਰ ਕਹਿਣਾ ਅਸੀਂ ਅਕਾਲ ਤਖਤ ਦਾ ਸਨਮਾਨ ਕਰਦੇ ਆ, ਇਹ ਲੈ ਡੁੱਬੂ ਇਹਨਾਂ ਨੂੰ।
ਹੋਰ ਕੋਈ ਵੱਡਾ ਮੁੱਦਾ ਨਹੀਂ, ਇੱਕੋ ਹੀ ਸੀ। ਅਸੀਂ ਕਿਹਾ ਸੀ ਹੁਣ ਲਾਹ ਤਾਂ ਦਿੱਤਾ, ਲਾਉਣ ਦਾ ਵਿਧੀ ਵਿਧਾਨ ਬਣਾ ਲਓ। ਨਹੀਂ, ਕਹਿੰਦੇ ਜੀ ਇਹ ਬਹੁਤ ਮਾੜਾ। ਮੈਂ ਹੁਣ ਜਿਹੜੇ ਅਗਲੇ ਲਾਏ ਸੀ ਉਹਨਾਂ ਬਾਰੇ ਸਾਰਾ ਕੁਝ ਪਤਾ ਲੱਗ ਗਿਆ, ਕਿਤੇ ਉਹਨਾਂ ਚੋਂ ਮਾੜਾ ਹੋਰ ਨਾ ਕੋਈ ਬਣ ਜਵੇ। ਕਹਿਣ ਤੋਂ ਬਾਅਦ ਉਹ ਸਭ ਮੌਕੇ ਦੀਆਂ ਗੱਲਾਂ ਹੁੰਦੀਆਂ। ਰਾਜਨੀਤਿਕ ਐਨਕਾਂ ਲਾ ਕੇ ਜਥੇਦਾਰ ਲਾਉਂਦੇ ਰਹੇ ਆ ਤੇ ਜਦੋਂ ਇਹਨਾਂ ਨੂੰ ਕੋਈ ਕੰਮ ਦੇਣੋਂ ਹਟ ਜਾਂਦਾ ਜਾਂ ਕਿਸੇ ਦੀ ਜ਼ਮੀਰ ਜਾਗ ਪਵੇ ਜਾਂ ਕੋਈ ਉਹ ਗੱਲਾਂ ਵਾਰ-ਵਾਰ ਨਾ ਇਹਨਾਂ ਦੀ ਪੂਰਤੀ ਕਰੋ ਤੇ ਫਿਰ ਐਂ ਕਰਦੇ ਆ। ਜੇ ਸਿੱਖ ਪੂਰਾ ਆਵਾਮ ਚੇਤੰਨ ਨਾ ਹੋਇਆ, ਐਂ ਹੁੰਦਾ ਰਹੂਗਾ।
ਬਿਲਕੁਲ।
ਜਗਤਾਰ ਸਿੰਘ ਜੀ। ਦੇਖੋ, ਅੱਜ ਇਹ ਸਵਾਲ ਨਹੀਂ ਮਾਨਤਾ ਨਾ ਦੇਣ ਦਾ। ਜਦੋਂ ਅਸੀਂ ਕੋਈ ਵਿਵਸਥਾ ਬਾਰੇ ਕਿਸੇ ਨੂੰ, ਸਿੱਖਾਂ ਨੂੰ ਦੱਸ ਹੀ ਨਹੀਂ ਸਕੇ, 60 ਸਿੱਖਾਂ ਨੇ, ਐਜ਼ ਐਗਜ਼ੈਕਟਿਵ ਮੈਂਬਰ ਨੂੰ ਵੀ ਨਹੀਂ ਪਤਾ ਕਿਸ ਐਂਗਲ ਤੋਂ ਤੁਸੀਂ ਚੁਣਦੇ ਹੋ। ਦੇਖੋ, 12-15 ਬੰਦੇ ਪੰਥ ਦੀ ਨੁਮਾਇੰਦਗੀ ਨਹੀਂ ਕਰਦੇ, ਜਥੇਦਾਰ ਤਾਂ ਪੰਥ ਦਾ। ਤੁਸੀਂ ਆਪ ਉਹਦੇ ਚ ਹੁਣ ਮੈਂ ਕੀ ਕਹਾਂ?
ਇਹ ਜਿਹੜੀ ਕਾਰਵਾਈ ਹੈ, 2 ਦਸੰਬਰ ਦੇ ਜਿਹੜੇ ਹੁਕਮਨਾਮੇ ਹੋਏ, ਆਦੇਸ਼ ਹੋਏ, ਉਹਨਾਂ ਨੂੰ ਲੈ ਕੇ ਹੋਈ ਹੈ ਜੀ?
ਹਾਂ, 2 ਦਸੰਬਰ ਵਾਲੇ ਦਿਨ ਦੇ ਜਿਹੜੇ ਹੁਕਮਨਾਮੇ ਆ, ਖਾਸ ਤੌਰ ਤੇ ਮੈਂ ਇਹ ਗੱਲ ਸਿੱਧੇ ਤੌਰ ਤੇ ਕਹਿੰਦਾ, ਜਿਹੜੇ ਪ੍ਰਧਾਨ ਸਾਹਿਬ ਆ ਤੇ ਐਗਜ਼ੈਕਟਿਵ ਮੈਂਬਰ ਆ ਸੱਤਾਧਾਰੀ, ਉਹ ਰਾਜਨੀਤਿਕ ਆਗੂ ਦੀ ਬਖਸ਼ਿਸ਼ ਦੇ ਨਾਲ ਹੀ ਪ੍ਰਧਾਨ ਬਣੇ ਆ, ਉਹਦੇ ਨਾਲ ਹੀ ਉਹ ਐਗਜ਼ੈਕਟਿਵ ਮੈਂਬਰ ਬਣੇ ਆ, ਤੇ ਫਿਰ ਉਹ ਤਾਂ ਕਰਨੀ ਬਣਦੀ ਆ ਉਹਨਾਂ ਦੀ, ਉਹ ਤਾਂ ਕਰ ਹੀ ਰਹੇ ਆ।
ਠੀਕ ਹੈ, ਧੰਨਵਾਦ।
ਯਾਨੀ ਜਗਤਾਰ ਸਿੰਘ ਹੋਰੀ ਇਸ ਵੇਲੇ ਦਮਦਮਾ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਉਹੀ ਹੋਣਗੇ?
ਹਾਂ, ਇਹ ਉਹਨਾਂ ਨੂੰ ਕਿਹਾ ਵੀ ਉਹ ਸੇਵਾਵਾਂ ਨਿਭਾਉਣਗੇ। ਅਗਲਾ ਤੇ ਫਿਰ ਅੱਗੇ ਉਹ ਦੱਸ ਸਕਦੇ ਆ ਪ੍ਰਧਾਨ ਸਾਹਿਬ ਵਾਲੀ ਗੱਲ ਤਾਂ।
ਠੀਕ ਹੈ, ਠੀਕ ਹੈ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ।
ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.